ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੇਵਾ ਸੁਸਾਇਟੀ ਰਜਿਸਟਰਡ ਨਾਭਾ ਵੱਲੋਂ ਇਤਿਹਾਸਿਕ ਸ਼ਹਿਰ ਨਾਭਾ ਵਿੱਚ ਨਸ਼ਿਆਂ ਤੋਂ ਜਾਗਰੂਕ ਕਰਨ ਲਈ ਨੌਜਵਾਨ ਪੀੜ੍ਹੀ ਨੂੰ, ਜੋ ਸਾਡੀ ਅੱਜ ਨੌਜਵਾਨ ਪੀੜ੍ਹੀ ਹੈ ਪੰਜਾਬ ਦੀ, ਨਸ਼ਿਆਂ ਦੇ ਮਗਰ ਬਹੁਤ ਵੱਧ ਲੱਗ ਚੁੱਕੀ ਹੈ, ਉਸ ਨੂੰ ਦੂਰ ਕਰਨ ਲਈ ਇੱਕ ਹੋਕਾ, ਇੱਕ ਤੁੱਛ ਜਿਹੀ ਮਿਹਨਤ ਹੈ ਜਿਹੜੀ ਕੀਤੀ ਜਾ ਰਹੀ ਹੈ ਸੁਸਾਇਟੀ ਵੱਲੋਂ। ਸੋ ਗਿਆਰਾਂ ਤਰੀਕ ਨੂੰ ਸਵੇਰੇ ਛੇ ਵਜੇ ਮਿਲਨ ਪੈਲਸ ਨਾਭਾ ਤੋਂ ਇੱਕ ਸਾਈਕਲ ਰੈਲੀ ਰੋਹਟੀ ਦੇ ਪੁਲਾਂ ਲਈ ਰਵਾਨਾ ਹੋਏਗੀ, ਜੋ ਸਮਾਪਤ ਵੀ ਉੱਥੇ ਹੀ ਹੋਏਗੀ। ਇਹ ਰਾਜਨੀਤੀ ਤੋਂ ਦੂਰ ਹੈ। ਆਪ ਜੀ ਦੇ ਬੱਚਿਆਂ ਨੂੰ ਆਉਣ ਵਾਲੇ ਸਮੇਂ ਵਿੱਚ ਇਹ ਹੋਕਾ ਦੇਣ ਲਈ ਕਿ ਮਾੜੀ ਕੁਰਹਿਤ ਹੈ ਜਿਹੜੀ ਨਸ਼ਿਆਂ ਦੀ, ਉਹਦੇ ਪਿੱਛੇ ਬੱਚੇ ਨਾ ਲੱਗਣ। ਇੱਕ ਅਮਨ ਸ਼ਾਂਤੀ ਦਾ ਹੋਕਾ ਵੀ ਦਿੱਤਾ ਜਾਊਗਾ, ਜਦੋਂ ਮੁਲਕਾਂ ਦੇ ਅੰਦਰ ਅੱਜ ਜੰਗ ਚੱਲ ਰਹੀ ਹੈ, ਕਿ ਅਸੀਂ ਸ਼ਾਂਤੀ ਭਾਲਦੇ ਹਾਂ, ਕਿਉਂਕਿ ਬਹੁਤ ਵੱਡਾ ਨੁਕਸਾਨ ਹੈ ਜਿਹੜਾ ਜੇਕਰ ਇਹ ਜੰਗ ਵੱਧਦੀ ਹੈ ਤਾਂ ਪੰਜਾਬ ਦਾ ਹੋਵੇਗਾ। ਸੋ ਦੋਸਤੋ, ਗੁਰਦੁਆਰਾ ਪ੍ਰਬੰਧਕ ਕਮੇਟੀਆਂ, ਸਮਾਜ ਸੇਵੀ ਸੰਸਥਾਵਾਂ, ਮੰਦਰ ਕਮੇਟੀਆਂ, ਕਲੱਬ, ਸਾਰਿਆਂ ਨੂੰ ਦੋਵੇਂ ਹੱਥ ਜੋੜ ਨਿਮਰਤਾ ਸਹਿਤ ਬੇਨਤੀ ਹੈ ਕਿ ਆਓ ਆਪਾਂ ਵੀ ਇੱਕ ਰਲ ਕੇ ਹੋਕਾ ਮਾਰੀਏ ਔਰ ਉਸ ਰੈਲੀ ਦਾ ਹਿੱਸਾ ਬਣੀਏ। ਬਿਨਾਂ ਰਾਜਨੀਤੀ ਤੋਂ ਦੂਰ ਹੋ ਕੇ ਹਰ ਪਾਰਟੀ ਦੇ ਆਗੂ ਨੂੰ ਬੇਨਤੀ ਹੈ ਕਿ ਇਸ ਰੈਲੀ ਦਾ ਹਿੱਸਾ ਬਣੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਦਿਨ ਐਤਵਾਰ ਨੂੰ ਸ਼ਹੀਦ ਬਾਬਾ ਦੀਪ ਸਿੰਘ ਵੈਲਫੇਅਰ ਸੁਸਾਇਟੀ ਵੱਲੋਂ ਅਤੇ ਸਮੁੱਚੇ ਨਾਭਾ ਸ਼ਹਿਰ ਦੇ ਨਿਵਾਸੀਆਂ ਦੇ ਸਾਥ ਨਾਲ ਇੱਕ ਵੱਡਾ ਸਾਈਕਲ ਰੈਲੀ ਦਾ, ਅਸੀਂ ਜਿਹਨੂੰ ਰੈਲਾ ਵੀ ਕਹਿ ਸਕਦੇ ਹਾਂ, ਉਹ ਇੱਕ ਆਰੰਭਿਆ ਗਿਆ ਹੈ। ਸਾਰੀ ਸੰਗਤ ਨੂੰ, ਸਾਰੇ ਬੁੱਢੇ, ਜਵਾਨ, ਬੱਚੇ, ਜਿੰਨੇ ਕੋਲ ਸਾਈਕਲ ਨੇ, ਉਹ ਇਸ ਰੈਲੀ ਦਾ ਜ਼ਰੂਰ ਹਿੱਸਾ ਬਣੋ। ਇਹ ਕੋਈ ਰੈਲੀ ਰਾਜਨੀਤਿਕ ਰੈਲੀ ਨਹੀਂ ਹੈ ਦੋਸਤੋ। ਪਹਿਲੀ ਗੱਲ ਤਾਂ ਇਹ ਆ, ਰੈਲੀ ਦਾ ਨਾਂ ਸੁਣਨ ਨਾਲ ਆਪਣੇ ਦਿਮਾਗ 'ਚ ਕੁਝ ਹੋਰ ਆ ਜਾਂਦਾ। ਇਹ ਇੱਕ ਰੈਲੀ ਆ ਆਪਣੀਆਂ ਨਸਲਾਂ ਨੂੰ ਬਚਾਉਣ ਲਈ। ਇਹ ਇੱਕ ਰੈਲੀ ਆ ਆਪਣੀ ਆਉਣ ਵਾਲੀ ਹੋਂਦ ਨੂੰ ਸਾਂਭਣ ਲਈ, ਸਾਡੇ ਪੰਜਾਬ ਨੂੰ ਖੁਸ਼ਹਾਲ ਬਣਾਉਣ ਲਈ, ਜਿਹੜਾ ਅੱਜ ਦੇ ਸਮੇਂ ਦੇ ਵਿੱਚ ਇੱਕ ਬੜਾ ਗੰਧਲਾ ਹੋ ਚੁੱਕਿਆ, ਇੱਕ ਦਰਿਆ ਛੇਵਾਂ ਕਹਿ ਸਕਦੇ, ਇੱਕ ਨਸ਼ਿਆਂ ਦਾ ਜਿਹੜਾ ਸਾਡੇ ਪੰਜਾਬ 'ਚ ਵਗ ਰਿਹਾ। ਆਪਾਂ ਇਹਨੂੰ ਬੰਨ ਲਾਉਣਾ ਦੋਸਤੋ, ਆਪਾਂ ਆਪਣੀਆਂ ਪੀੜ੍ਹੀਆਂ ਬਚਾਉਣੀਆਂ ਨੇ, ਆਪਾਂ ਆਪਣੀਆਂ ਨਸਲਾਂ ਨੂੰ ਸੁਧਾਰਨਾ। ਉਸ ਲਈ ਇੱਕ ਅਸੀਂ ਹੋਕਾ ਦੇ ਰਹੇ ਹਾਂ, ਉਹਨੂੰ ਨਾਂ ਰੱਖਿਆ ਰੈਲੀ ਦਾ। ਸੋ ਇਸ ਸਾਡੇ ਜਿਹੜੇ ਸਾਰੇ ਸ਼ਹਿਰ ਵਾਸੀਆਂ ਵੱਲੋਂ ਇੱਕ ਵੱਡਾ ਹੋਕਾ ਦਿੱਤਾ ਜਾਣਾ, ਉਸ ਹੋਕੇ ਦੇ ਵਿੱਚ ਮੈਂ ਆਪ ਸਭ ਨੂੰ ਬੇਨਤੀ ਕਰਦਾ ਵੀ ਜ਼ਰੂਰ ਪਹੁੰਚੋ ਸਵੇਰੇ ਸਾਢੇ ਪੰਜ ਵਜੇ ਐਤਵਾਰ ਨੂੰ ਗਿਆਰਾਂ ਤਰੀਕ ਨੂੰ ਮਿਲਨ ਪੈਲਸ ਵਿਖੇ। ਮਿਲਨ ਪੈਲਸ ਤੋਂ ਆਪਾਂ ਇਹ ਰੈਲੀ ਸਾਈਕਲਾਂ ਤੇ ਇੱਕ ਮੈਸੇਜ ਦਿੰਦੇ ਆਰੰਭ ਕਰਾਂਗੇ ਤੇ ਰੋਹਟੀ ਦੇ ਪੁਲਾਂ ਤੱਕ, ਰੋਹਟੀ ਦੇ ਪੁਲਾਂ ਤੋਂ ਵਾਪਸ ਮਿਲਨ ਪੈਲਸ ਵਿਖੇ ਇਸ ਰੈਲੀ ਦਾ ਅੰਤ ਕੀਤਾ ਜਾਵੇਗਾ। ਤੋਂ ਮੈਂ ਸਾਰਿਆਂ ਨੂੰ ਇਹੀ ਬੇਨਤੀ ਕਰਦਾ ਵੀ ਆਪਣੀਆਂ ਇਹ ਆਪਣੇ ਲਈ ਆ, ਇਹ ਆਪਣੀ ਜਵਾਕਾਂ ਲਈ ਆ, ਇਸ ਲਈ ਇਸ ਰੈਲੀ ਦੇ ਵਿੱਚ ਜ਼ਰੂਰ ਪਹੁੰਚੋ ਜੀ। ਧੰਨਵਾਦ।